Sarbjit sangrurvi ਦੀ ਰਚਨਾ। ਸੰਗਰੂਰਵੀ ਬਣ ਕੇ ਰਹੀਂ ਸਿਆਣਾ, ਹੱਕ ਹਲਾਲ ਦਾ ਖਾਣਾ ਖਾਣਾ। ਸੰਗਰੂਰਵੀ ਬਣ ਕੇ ਰਹੀ ਸਿਆਣਾ, ਸੰਗਰੂਰਵੀ ਬਣ ਕੇ ਰਹੀ ਸਿਆਣਾ, ਸੰਗਰੂਰਵੀ ਬਣ ਕੇ ਰਹੀ ਸਿਆਣਾ, ਹੱਕ ਹਲਾਲ ਦਾ ਖਾਣਾ ਖਾਣਾ। ਚੰਗੇ ਕੰਮ ਕਰੀਂ ਤੂੰ ਸਦਾ, ਚੰਗੇ ਕੰਮਾਂ ਨਾਲ ਤੇਰੇ ਹੈ ਜਾਣਾ। ਚੰਗੇ ਕੰਮ ਕਰੀਂ ਤੂੰ ਸਦਾ, ਚੰਗੇ ਕੰਮਾਂ ਤੇਰੇ ਨਾਲ ਹੈ ਜਾਣਾ। ਧਰੀਆਂ ਧਰਾਈਆਂ, ਧਰੀਆਂ ਧਰਾਈਆਂ ਰਹਿੰਦੀਆਂ ਕੀਤੀਆਂ ਤਿਆਰੀਆਂ, ਧਰੀਆਂ ਧਰਾਈਆਂ ਰਹਿੰਦੀਆਂ ਕੀਤੀਆਂ ਤਿਆਰੀਆਂ। ਆਉਂਦੇ ਨੇ ਪੰਛੀ ਜਿਹੜੇ ਮਾਰਦੇ ਉਡਾਰੀਆਂ, ਆਉਂਦੇ ਨੇ ਪੰਛੀ ਜਿਹੜੇ ਮਾਰਦੇ ਉਡਾਰੀਆਂ। ਕੱਖਾਂ ਦੀ ਕੁੱਲੀ ਜੋੜੇ ਜਾਂ ਲੱਖਾਂ ਦੀ ਤੋੜੇ, ਜੋ ਹੇਠ ਜ਼ੁਲਮ ਕਮਾਵੇ ਦਰਗਾਹੀ ਫਿਰ ਖਾਵੇ ਕੋੜੇ। ਉਹਨਾਂ ਦੇਖੇ ਸੂਰਤਾਂ, ਉਹਨਾਂ ਦੇਖੇ ਸੂਰਤਾਂ, ਬਦਸੂਰਤ ਪਿਆਰੀਆਂ।